ਮਾਤਾ ਜੀ, ਕੀ ਨਾਮ ਤੁਹਾਡਾ?
ਮੇਰਾ ਨਾਂ ਗੁਰਮੀਤ ਕੌਰ।
ਮਾਤਾ ਜੀ, ਕਿਹੜਾ ਪਿੰਡ ਹੈ?
ਹਰਦੋ ਝੰਡੇ ਜੀ।
ਮਾਤਾ ਜੀ, ਕਿਸ ਤਰ੍ਹਾਂ ਹਾਲਾਤ ਬਣੇ ਘਰ ਦੇ ਵਿੱਚ?
ਵੇਖੋ ਹਾਂਜੀ, ਮੀਂਹਾਂ ਦੇ ਨਾਲ ਪ੍ਰਸਾਦ ਡਿੱਗ ਪਈ, ਛੱਤ ਸਾਰੀ ਡਿੱਗ ਪਈ ਜੀ। ਹਾਂਜੀ।
ਜਦੋਂ ਛੱਤ ਡਿੱਗੀ ਉਦੋਂ ਤੁਸੀਂ ਕਿੱਥੇ ਸੀ?
ਇੱਥੇ ਹੀ ਘਰੇ ਹੀ, ਬਾਹਰ ਹੀ ਬੈਠੇ ਆ ਮੀਂਹ ਵਰਦੇ 'ਚ।
ਅੱਛਾ ਜੀ।
ਹਾਂਜੀ।
ਤੁਹਾਨੂੰ ਪਤਾ ਨਹੀਂ ਹਾਲਾਤ ਹੈਗੇ ਘਰ ਦੇ?
ਹਾਂ, ਪਤਾ ਹੀ ਨਾ, ਡਿੱਗ ਪਈ ਤਾਂ ਹੀ ਤੇ ਸਮਾਨ ਹੀ ਬਾਹਰ ਤੁਹਾਡੇ ਸਾਹਮਣੇ ਪਿਆ ਜੇ ਸਾਰਾ ਹੀ। ਖਰਾਬ ਹੋ ਗਿਆ ਸਾਰੇ, ਰਜਾਈਆਂ ਰਜੂਈਆਂ, ਬਿਸਤਰੇ ਸਭ ਖਰਾਬ ਹੋ ਗਏ।
ਫਿਰ ਗੁਜ਼ਾਰਾ ਕਿੱਦਾਂ ਕਰਦੇ?
ਗੁਜ਼ਾਰਾ ਗੁਰਦੁਆਰਾ ਸਾਹਿਬ ਜਾਈਦਾ, ਉੱਥੋਂ ਲੈ ਆਈਦੀ ਪ੍ਰਸ਼ਾਦਾ, ਸੇਵਾ ਕਰਕੇ ਲੈ ਆਈਦੀ। ਹੂੰ।
ਚਲੋ ਰੋਟੀ ਦਾ ਤੇ ਇੰਤਜ਼ਾਮ ਹੋ ਜਾਂਦਾ, ਪਰ ਮਕਾਨ ਕਿੱਦਾਂ ਬਣਨਾ?
ਹਾਂਜੀ, ਮਕਾਨ ਤੇ ਜੋ ਕਰਨ ਮੇਰੇ ਵੀਰ, ਉਹਨਾਂ ਦੇ ਨਾਲ ਬਣ ਸਕਦਾ, ਮਦਦ ਕਰਨ।
ਪਰਿਵਾਰ 'ਚ ਕਮਾਉਣ ਵਾਲਾ ਕੌਣ ਹੈ ਤੁਹਾਡੇ?
ਕੋਈ ਵੀ ਨਹੀਂ ਹੈਗਾ, ਬੇਟਾ ਮੇਰਾ ਸੱਟ ਲੱਗੀ ਜਿਹਨੂੰ ਵਿਚਾਰੇ ਨੂੰ, ਉਹ ਹੀ ਕਮਾਉਂਦਾ ਸੀ। ਹੂੰ।
ਤੇ ਘਰ ਵਾਲਾ?
ਪੂਰਾ ਹੋ ਗਿਆ ਜੀ। ਹੂੰ।
ਉਹਦਾ ਕੋਈ ਰਸਤਾ ਨਹੀਂ ਹੈਗਾ ਕਮਾਈ ਦਾ ਕੋਈ?
ਨਹੀਂ ਨਹੀਂ ਨਹੀਂ, ਰਿਸ਼ਤਾ ਕੋਈ ਨਹੀਂ ਹੈਗਾ।
ਪੈਨਸ਼ਨ ਪੁਨਸ਼ਨ?
ਪੈਨਸ਼ਨ ਪੰਦਰਾਂ ਸੌ ਰੁਪਇਆ ਆਉਂਦਾ ਜੀ।
ਪੰਦਰਾਂ ਸੌ ਨਾਲ ਕਿੱਦਾਂ ਗੁਜ਼ਾਰਾ ਕਰਦੇ?
ਫਿਰ ਤਾਂ ਪਤਾ ਮਾੜਾ ਮੋਟਾ ਕਰਨਾ ਪੈਂਦਾ।
ਦਵਾ ਦਾਰੂ ਵੀ ਹੁੰਦਾ ਕੋਈ ਨਾਲ?
ਹੂੰ। ਮੈਂ ਤਾਂ ਠੀਕ ਨਹੀਂ ਤੇ ਦਵਾਈ ਨਹੀਂ ਲਿਆਂਦੀ ਗਈ ਮੇਰੇ ਕੋਲ।
ਅੱਛਾ ਜੀ।
ਹੂੰ। ਇੰਨੀ ਬਿਮਾਰ ਹਾਂ ਮੈਂ ਤਾਂ।
ਉਹ ਆਪਣੀ ਦਵਾਈ ਜੋਗੇ ਵੀ ਰਹਿਣ ਦਿੱਤਾ ਤੁਸੀਂ।
ਹੂੰ ਹੂੰ ਹੂੰ।
ਇਸ ਤਰ੍ਹਾਂ ਮਾਤਾ ਜੀ ਸਮਾਜ ਸੇਵਕ ਹੈਗੇ ਆ, ਉਹ ਫਿਰ ਉਹਨਾਂ ਨੂੰ ਗੁਹਾਰ ਨਹੀਂ ਲਾਈ ਤੁਸੀਂ?
ਲਾਈ ਮੈਂ ਦੋ ਤਿੰਨ ਵਾਰੀ ਫੋਨ ਕੀਤਾ ਸੀ, ਉਹਦੇ ਫਿਰ ਮੋਬਾਈਲ ਚੁੱਕ ਕਹਿੰਦੇ ਆਵਾਂਗੇ ਵੇਖਣ, ਮੁੜ ਕੇ ਕਹਿੰਦੇ ਜੀ ਇਹ ਗਲਤ ਨੰਬਰ ਆ।
ਅੱਛਾ ਜੀ।
ਹੂੰ।
ਤੇ ਕੀ ਲੱਗਦਾ ਅੱਗੋਂ ਪੰਜਾਬੀ ਵੀ ਤੇ ਬਹੁਤ ਜ਼ਿਆਦਾ ਸੇਵਾ ਵੀ ਕਰਦੇ ਆ,
ਕਰਦੇ ਹਾਂਜੀ ਹਾਂਜੀ।
ਗੁਹਾਰ ਲਾਉਣਾ ਚਾਹੁੰਦੇ ਦੁਬਾਰਾ ਉਹਨਾਂ ਨੂੰ?
ਨਾ ਲਾਉਣਾ ਪੈਂਦਾ।
ਕੀ ਕਹਿਣਾ ਚਾਹੁੰਦੇ ਹੋ?
ਉਹ ਕਹਿੰਦੇ ਸਾਡਾ ਘਰ ਬਣਾ ਦੇਣਾ, ਸਾਡੀ ਮਦਦ ਕਰ ਦੇਣਾ ਗਰੀਬਾਂ ਦੀ।
ਆਪਣਾ ਮੋਬਾਈਲ ਨੰਬਰ ਬੋਲੋ।
ਨੱਬੇ ਪੰਜ ਸੌ ਸੱਠ ਇਕਹੱਤਰ ਤਿੰਨ ਅਠੱਤੀ।